ਪਟਿਆਲੇ ਤੋਂ ਦਿੱਲੀ ਨੂੰ ਜਾਣ ਵਾਲੀ ਟ੍ਰੈਫਿਕ ਜਿਹੜੀ ਵਾਇਆ ਘਨੌਰ, ਸਰਾਲਾ ਕਲਾਂ ਨੂੰ ਹੋ ਕੇ ਅੰਬਾਲੇ ਜਾ ਰਹੀ ਸੀ, ਉਹ ਵਾਇਆ ਪਿਹੋਵਾ ਹੀ ਜਾਣ, ਕਿਉਂਕਿ ਸਾਰਾ ਰਸਤਾ ਟੁੱਟ ਚੁੱਕਿਆ ਤੇ ਵੱਡੀਆਂ ਵੱਡੀਆਂ ਗੱਡੀਆਂ ਫਸੀਆਂ ਖੜੀਆਂ ਨੇ। 2-2 ਘੰਟੇ ਦਾ ਜਾਮ ਹੈ। ਆਹ ਦੇਖੋ, ਮੋਟਰਸਾਈਕਲ ਤਾਂ ਜਮਾਂ ਹੀ ਨਹੀਂ ਨਿਕਲ ਸਕਦਾ। ਆਹ ਦਿੱਲੀ ਨੂੰ ਜਾਣ ਵਾਲਾ ਰਸਤਾ ਹੈ ਜੀ ਘਨੌਰ ਤੋਂ, ਜਿਹੜਾ ਆਪਾਂ ਵਾਇਆ ਸਰਾਲਾ ਹੋ ਕੇ ਨਿਕਲਦੇ ਹਾਂ। ਇਸ ਕਰਕੇ ਜਿਹੜਾ ਮੇਰਾ ਕੋਈ ਵੀਰ ਭਾਈ ਪਟਿਆਲੇ ਤੋਂ ਦਿੱਲੀ ਕੁਰੂਕਸ਼ੇਤਰ ਜਾ ਰਿਹਾ, ਉਹ ਵਾਇਆ ਪਿਹੋਵਾ ਕੁਰੂਕਸ਼ੇਤਰ ਹੋ ਕੇ ਹੀ ਜਾਵੇ, ਕਿਉਂਕਿ ਆਹ ਸਾਰਾ ਰਸਤਾ ਹੈ ਜਿਹੜਾ ਉਹ ਟੁੱਟ ਚੁੱਕਿਆ। 2-2 ਘੰਟੇ ਦਾ ਜਾਮ ਰਸਤੇ 'ਚ ਮਿਲਦਾ ਹੈ, ਜਾਂ ਐਕਸਟਰਾ 2 ਘੰਟੇ ਮੰਨ ਕੇ ਫਿਰ ਤੁਰੇ ਘਰੋਂ।